ਸਰੀਆ ਵਿੰਗਾ ਹੈ ਨਾ।
ਸੀਮੈਂਟ ਹੈ ਨਾ, ਪੂਰਾ ਸੀਮੈਂਟ ਆ ਭਾਈ, ਜਗ੍ਹਾ ਮਾਰੀ ਹੈ ਸੀਮੈਂਟ ਨੇ ਪੂਰੀ।
ਦੋਸਤੋ, ਇਸ ਜਗ੍ਹਾ ਦੇ ਉੱਤੇ ਸੱਪ ਸੀ, ਜਿਹੜਾ ਕਿ ਇੱਥੇ ਮਿੱਟੀ ਲਾ ਕੇ ਕੈਮੀਕਲ ਬਿਲਕੁਲ ਰੋਕ ਕੇ ਤੇ ਫੇਰ ਕੱਢਣਾ ਪਿਆ। ਜਿੱਦਾਂ ਦਾ ਪੈਪ ਸੀ, ਆਹ ਪੈਪ ਥਾਣੀ ਇਧਰੋਂ ਪਾਣੀ ਪਾਇਆ ਸੀ ਤੇ ਫੇਰ ਜਿਹੜਾ ਇਹ ਸੱਪ ਕੱਢਣਾ ਪਿਆ। ਤੇ ਹੁਣ ਸ਼ੁਰੂ ਤੋਂ ਅਖੀਰ ਤੱਕ ਬਣੇ ਰਹੋ ਤੇ ਵਿਖਾਉਂਦੇ ਆ ਤੁਹਾਨੂੰ ਵੀ ਕਿਹੜੀ ਨਸਲ ਦਾ ਸੱਪ ਆ ਤੇ ਕਿੱਦਾਂ ਰੈਸਕਿਊ ਆ, ਕੀ ਪ੍ਰੋਸੀਜਰ ਆ, ਸਾਰਾ ਕੁਝ ਸਮਝਾਉਂਦੇ ਆ। ਜੈ ਸ਼ੰਕਰ, ਜੈ ਨਾਗ ਦੇਵਤਾ। ਵੀਡੀਓ 'ਚ ਬਣੇ ਰਹੋ। Hello sir. ਆਹ ਤੁਹਾਡੇ ਮੈਂ ਕਹਿੰਦਾ ਗਲੀ 'ਚੋਂ ਬੜੇ ਸੱਪ ਮੁੰਡੇ ਦੇ ਨਾਲ ਸੌਂ ਗਿਆ। ਇੱਥੇ ਰੈਸਟੋਰੈਂਟ ਦਾ ਕੰਮ ਨਹੀਂ ਕਰਦੇ, ਉਹਨਾਂ ਦੇ ਮੰਜੀ ਦੇ ਉੱਤੇ ਨਾਲ ਹੀ ਸੌਂ ਗਿਆ ਸੱਪ। ਬੰਦ ਕਰ ਦੋ ਮੈਂ ਸ਼ੋ-
ਵੇਖ ਲਿਆ ਉਹਦੇ ਆਪਣੇ ਡਰੀ ਜਾਣਾ, ਆਪਾਂ ਡਰੀ ਜਾਣਾ ਭਰਾ।
ਚੱਲ ਯਾਰ, ਬੜੀ ਠੀਕ ਯਾਰ।
ਜੈ ਪਾਲੇ ਬਾਬੂ। ਤੁਹਾਡੀ ਟੈਨਸ਼ਨ ਫਰੀ ਹੋ ਗਈ ਆ। ਦੋਸਤੋ, ਜਿੱਦਾਂ ਕਿ ਸੱਪ ਇਹਦੇ ਵਿੱਚ ਛੁੱਟ ਗਿਆ ਸੀ, ਇਹ ਦਸ ਵੀਹ ਮਿੰਟ ਵਿੱਚ ਖਾਲੀ ਥਾਂ ਵੇਖ ਕੇ ਛੱਡ ਦੇਣਾ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ, ਨੰਬਰ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਪੈਂਤੀ। ਕਿਸੇ ਨੂੰ ਭਿੱਖੀ ਪਿੰਡ ਤਰਨਤਾਰਨ ਚ ਤਾਂ ਲੋੜ ਪੈਂਦੀ ਆ, ਜਦੋਂ ਮਰਜ਼ੀ ਯਾਦ ਕਰੋ। ਜੈ ਸ਼ੰਕਰ, ਜੈ ਨਾਗ।